ਫਿਰੋਜ਼ਪੁਰ ਦੇ ਤਿੰਨ ਨੌਜਵਾਨਾਂ ਸਮੇਤ 112 deport ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਿਆ ਅਮਰੀਕੀ ਜਹਾਜ਼, 31 ਪੰਜਾਬੀ, 10 ਬੱਚਿਆਂ ਅਤੇ 23 ਔਰਤਾਂ ਨੂੰ ਛੱਡ 89 ਭਾਰਤੀ ਜਕੜੇ ਸੀ ਜੰਜੀਰਾਂ 'ਚ, ਹਰਿਆਣਾ ਦੇ 44 ਅਤੇ ਗੁਜਰਾਤ ਦੇ 33 ਲੋਕ, ਹੁਣ ਤੱਕ ਪਹੁੰਚੇ 332 ਭਾਰਤੀ। ਅਮਰੀਕਾ ਦੀ ਟਰੰਪ ਸਰਕਾਰ ਦਾ ਐਤਵਾਰ ਰਾਤ ਨੂੰ ਤੀਜਾ ਫੌਜੀ ਜਹਾਜ਼ ਗਲੋਬ ਮਾਸਟਰ ਅੰਮ੍ਰਿਤਸਰ ਉਤਰਿਆ। ਫਿਰੋਜ਼ਪੁਰ ਦੇ ਤਿੰਨ ਨੌਜਵਾਨਾਂ ਸਮੇਤ ਜਹਾਜ਼ ਵਿੱਚ ਕੁੱਲ 112 ਪ੍ਰਵਾਸੀ ਭਾਰਤੀ ਸਵਾਰ ਸਨ। ਇਸ ਵਾਰ ਵੀ ਬੱਚਿਆਂ ਅਤੇ ਔਰਤਾਂ ਨੂੰ ਛੱਡ ਕੇ ਮਰਦਾਂ ਨੂੰ ਜੰਜੀਰਾਂ ਨਾਲ ਬੰਨ੍ਹ ਕੇ ਅਮਰੀਕਾ ਸਰਕਾਰ ਵੱਲੋਂ ਭੇਜਿਆ ਗਿਆ। Deport ਕੀਤੇ ਗਏ ਲੋਕਾਂ ਵਿੱਚ ਸੱਤ ਬੱਚੇ ਵੀ ਸ਼ਾਮਲ ਹਨ। ਅਮਰੀਕੀ ਜਹਾਜ਼ ਵਿੱਚ ਆਏ ਪ੍ਰਵਾਸੀ ਭਾਰਤੀਆਂ ਵਿੱਚ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਚਾਰ, ਗੁਰਦਾਸਪੁਰ ਦੇ ਅੱਠ, ਫਿਰੋਜ਼ਪੁਰ ਦੇ ਤਿੰਨ, ਪਟਿਆਲਾ ਦੇ ਦੋ, ਮਾਨਸਾ ਦੇ ਦੋ ਅਤੇ ਲੁਧਿਆਣਾ ਦੇ ਦੋ ਵਿਅਕਤੀ ਸ਼ਾਮਲ ਸਨ। ਦਰਅਸਲ, ਰਾਤ 10:04 ਤੇ 112 ਭਾਰਤੀਆਂ ਨੂੰ ਲੈ ਕੇ ਅਮਰੀਕੀ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਿਆ ਸੀ। ਇਹਨਾਂ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ 31 ਵਿਅਕਤੀ ਸ਼ਾਮਲ ਸਨ। ਇਸ ਵਾਰ ਹਰਿਆਣਾ ਦੇ ਸਭ ਤੋਂ ਜ਼ਿਆਦਾ 44 ਲੋਕ ਸਨ, ਜਦਕਿ ਦੂਸਰੇ ਨੰਬਰ ਤੇ ਗੁਜਰਾਤ ਦੇ 33 ਲੋਕ ਹਨ। ਇਸ ਤੋਂ ਇਲਾਵਾ ਉੱਤਰ ਪ੍ਰਦੇਸ਼ ਦੇ ਦੋ, ਹਿਮਾਚਲ ਦਾ ਇੱਕ ਅਤੇ ਉੱਤਰਾਖੰਡ ਦਾ ਇੱਕ ਨਾਗਰਿਕ ਹੈ। ਮਰਦਾਂ ਦੀ ਗਿਣਤੀ 89, ਬੱਚੇ 10 ਅਤੇ ਔਰਤਾਂ ਦੀ 23 ਹੈ। ਜਹਾਜ਼ ਦੇ ਲੈਂਡ ਹੋਣ ਤੋਂ ਬਾਅਦ ਵੱਖ-ਵੱਖ ਜਾਂਚ ਏਜੰਸੀਆਂ ਵੱਲੋਂ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਅਤੇ ਲੋੜੀਂਦੀ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਰਾਤ ਦੇ ਖਾਣੇ ਤੇ ਪਹੁੰਚਾਇਆ ਗਿਆ। ਖਾਸ ਗੱਲ ਇਹ ਹੈ ਕਿ ਐਤਵਾਰ ਨੂੰ ਉਸ ਦੇ ਰਿਸ਼ਤੇਦਾਰ ਏਅਰਪੋਰਟ ਨਹੀਂ ਪਹੁੰਚੇ। ਜ਼ਿਕਰਯੋਗ ਹੈ ਕਿ ਟਰੰਪ ਸਰਕਾਰ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਪ੍ਰਵੇਸ਼ ਕਰਨ ਵਾਲੇ ਅਪ੍ਰਵਾਸੀ ਭਾਰਤੀਆਂ ਨੂੰ ਆਰਮੀ ਦੇ ਜਹਾਜ਼ਾਂ ਵਿੱਚ ਤਿੰਨ ਵਾਰ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਿਆ ਗਿਆ। ਪਹਿਲੀ ਵਾਰ 5 ਫਰਵਰੀ ਨੂੰ deport 104 ਭਾਰਤੀਆਂ ਨੂੰ ਅੰਮ੍ਰਿਤਸਰ ਉਤਾਰਿਆ ਗਿਆ। ਇਸੇ ਤਰ੍ਹਾਂ ਬੀਤੇ ਸ਼ਨੀਵਾਰ ਦੀ ਰਾਤ 116 ਭਾਰਤੀ ਅਤੇ ਹੁਣ ਐਤਵਾਰ ਦੀ ਰਾਤ ਨੂੰ 112 ਭਾਰਤੀਆਂ ਨੂੰ ਲੈ ਕੇ ਵਿਮਾਨ ਅੰਮ੍ਰਿਤਸਰ ਲੈਂਡ ਹੋਇਆ। ਕੁੱਲ ਮਿਲਾ ਕਰ ਹੁਣ ਤੱਕ ਅਮਰੀਕਾ ਤਿੰਨ ਗਰੁੱਪਾਂ ਵਿੱਚ 332 deport ਅਪ੍ਰਵਾਸੀ ਭਾਰਤੀਆਂ ਨੂੰ ਭੇਜ ਚੁੱਕਾ ਹੈ।